ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬੱਚਿਆਂ ਨਾਲ ਆਏ ਆ। ਕਿੱਥੇ ਆ ਬੱਚਿਓ?
ਆ ਖੇਤ।
ਖੇਤ ਚ।
ਹਾਂ, ਖੇਤ ਆਏ ਨੇ ਇਹ। ਇਹ ਕਹਿੰਦੇ ਅੱਜ ਜਦੋਂ ਇਹ ਆਏ ਨੇ ਤੇ ਮੌਸਮ ਵੀ ਬੜਾ ਠੰਡਾ ਹੋ ਗਿਆ। ਦੇਖੋ ਕਿਆ ਬਾਤ ਹੈ, ਸਿਰਾ ਹੋ ਗਿਆ ਹਨਾ। ਤੇ ਨਾਮ ਕੀ ਹੈ ਬੱਚਿਆ ਤੇਰਾ?
ਮੇਰਾ ਰਣਵੀਰ ਸਿੰਘ ਚਹਿਲ।
ਸ਼ਾਬਾਸ਼। ਤੁਹਾਡਾ ਜੀ?
ਪਰਨੀਤ ਕੌਰ ਚਹਿਲ।
ਸ਼ਾਬਾਸ਼। ਇਹ ਬੱਚੇ ਬੜੇ ਸਿਆਣੇ ਨੇ ਜੀ, ਤੇ ਅੱਜ ਇਹ ਮੌਜ ਮਸਤੀ ਕਰਨ ਆਏ ਨੇ ਖੇਤ। ਦੇਖੋ ਕਿਉਂ ਅੱਜ ਕਹਿੰਦੇ ਇਹ ਖੁੱਲੇ ਆਸਮਾਨ 'ਚੋਂ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਤੇ ਮਸਤੀ ਭਰਪੂਰ ਹੈ। ਤੇ ਬੱਚੇ ਆਪਣੇ ਟੋਲ ਰਹੇ ਨੇ ਕੱਦੂ। ਹਾਂ ਬਈ, ਇੱਥੇ ਆਇਆ ਕੋਈ ਕੱਦੂ ਜਵਾਖੋ?
ਨਾ।
ਭਾਲੋ ਬਈ, ਕੋਸ਼ਿਸ਼ ਕਰੋ, ਫੇਰ ਇੱਥੇ ਆਊਗਾ ਕੁਛ। ਸ਼ਾਬਾਸ਼। ਅੱਜ ਫਿਰ ਇਹਨਾਂ ਦੀ ਰੇਸ ਲਵਾਵਾਂਗੇ ਆਪਾਂ, ਦੇਖਾਂਗੇ ਕੰਪੀਟੀਸ਼ਨ 'ਚ ਕਿਹੜਾ ਪਹਿਲੇ ਨੰਬਰ ਤੇ ਆਉਂਦਾ। ਸ਼ਾਬਾਸ਼। ਢੂੰਡੋ ਢੂੰਡੋ
ਮਿਲ ਨਹੀਂ ਰਹੇ।
ਢੂੰਡੋ, ਕੌਣ ਲੈ ਗਿਆ ਜਹਾਂ ਸੇ।
ਤੋੜ ਕੇ ਤਾਂ
ਲੈ ਫਿਰ ਹੁਣ ਆਪਾਂ ਕੰਪੀਟੀਸ਼ਨ ਕਰਨਾ ਪੂਰਾ। ਦੋਏ ਖਿਡਾਰੀ ਆਪਣੇ ਰਨਿੰਗ ਵਾਸਤੇ ਤਿਆਰ ਨੇ। ਹਾਂ ਵੀ, ਤਿਆਰ ਹੋ?
ਹਾਂ ਹਾਂ
ਤਿਆਰ ਆ।
ਪਰਫੈਕਟ ਹੋ?
ਹਾਂ
ਯੈਸ।
ਰਿਸ਼ਟ ਪੁਸ਼ਟ ਹੋ?
ਹਾਂ।
ਚਲੋ ਫਿਰ ਐਂ ਕਰੋ, ਆ ਦੇਖਾ ਇਧਰੋਂ ਇੱਕ ਲਾਈਨ ਆ ਖਿੱਚਦਾ ਮੈਂ, ਇੱਕ ਲਾਈਨ ਇੱਧਰ ਹੋ ਗਈ ਤੇ ਖੜ ਜੋ, ਗੋ ਕਹੂੰਗਾ ਮੈਂ ਜਦੋਂ ਉਹਦੀ ਭੱਜਣਾ, ਠੀਕ ਹੈ? ਇੱਕ ਦੋ ਤਿੰਨ। ਆ ਓਏ ਓਏ, ਖਿਡਾਰੀ ਕਿੱਧਰ ਭੱਜ ਗਿਆ? ਹੈਲੋ, ਪਰਨੀਤ ਫਸਟ ਆ ਗਈ।
ਯਾ
ਹਾਂਜੀ, ਫਸਟ ਕਿਹੜਾ ਹੈ ਤੁਹਾਡੇ ਚੋਂ ਫਿਰ?
ਮੈਂ ਮੈਂ
ਪਰਨੀਤ ਕੌਰ ਫਸਟ ਨੰਬਰ ਲੈ ਗਈ। ਰੋਮ ਸਿੰਘ, ਤੂੰ ਤਾਂ ਕਿੱਧਰ ਭੱਜ ਲਿਆ ਯਾਰ, ਤੂੰ ਤਾਂ ਇੱਧਰ ਭੱਜ ਲਿਆ, ਤੈਂ ਲਾਈਨ ਕ੍ਰਾਸ ਕਰਨੀ ਤੀ।
ਭੁੱਲ ਗਿਆ।
ਚੱਲ ਕੋਈ ਗੱਲ ਨਹੀਂ, ਉਮਰ ਤੇ ਉੱਥੋਂ ਦੁਬਾਰੇ ਆਉਂਗੇ। ਜਿਹੜਾ ਉਹ ਖੰਭਾ ਹੈ, ਪਹਿਲਾਂ ਉਹਦੇ ਤੱਕ ਜਾਣਾ ਹੈ।
ਪਹਿਲਾਂ
ਹਾਂ, ਜਦੋਂ ਤਿੰਨ ਕਹੂੰਗਾ ਉਦੋਂ ਦੌੜਨਾ ਹੈ ਨਾ। ਇੱਕ ਦੋ ਤਿੰਨ। ਵਿੱਚ ਬਾਬਾ ਆ ਗਿਆ ਆਪਣੇ ਹੁਣ। ਸਤਿ ਸ੍ਰੀ ਅਕਾਲ ਨਹੀਂ ਬੁਲਾਈ ਬਾਬੇ ਨੂੰ ਓਏ, ਦੁਬਾਰੇ ਬੁਲਾ ਕੇ ਦਿਖਾ।
ਮਾਤੀ।
ਹਾਂ,
ਬਾਬਾ ਸਤਿ ਸ਼੍ਰੀ ਅਕਾਲ।
ਐ ਤਾਂ ਸਿਆਣੇ ਨੇ ਬੱਚੇ,
ਇਹ ਤਾਂ ਸਾਰੇ ਕੱਚੇ ਲੱਗਦੇ ਨੇ ਵੀਰੇ ਮੈਨੂੰ।
ਕੱਚੇ ਨੇ ਬੱਚੇ,
ਹਾਂ, ਆਹ ਵੇ।
ਕੱਚੇ ਨੇ ਅਮਰੂਦ।
ਅਮਰੂਦ ਤੋੜ ਰਹੇ ਨੇ।
ਆਹ ਦੇਖੋ, ਆਹ ਦੇਖੋ ਸਾਰੇ ਆ ਵੀ ਕੱਚਾ, ਆ ਵੀ ਕੱਚਾ, ਆ ਵੀ ਕੱਚਾ, ਆ ਵੀ ਕੱਚਾ, ਆ ਵੀ ਕੱਚਾ।
ਕਿੰਨੇ ਨੇ ਉਹ ਹਨਾ, ਪੱਕਣਗੇ।
ਸਾਰਾ ਇੰਨਾ ਪੇਡਾ ਭਰਿਆ ਪਿਆ ਕੱਚੇ ਅਮਰੂਦਾਂ ਨਾਲ।
ਹਾਂ,
ਪੱਕੇ ਨੇ। ਅੱਗੇ ਦੇਖੋ,
ਆਹ ਦੇਖੋ, ਇਹ ਛੋਟਾ ਜਿਹਾ ਅਮਰੂਦ, ਛੋਟਾ ਜਿਹਾ ਅਮਰੂਦ।
ਹਾਂ ਓਏ,
ਇਹ ਸਾਰੇ ਅਮਰੂਦ ਕੱਚੇ ਨੇ।
ਹੌਲੀ ਹੌਲੀ ਪੱਕਣਗੇ ਫਿਰ ਹਾਲੇ।
ਇਹ ਤਾਂ ਪੇਡਾ ਹੀ ਪਤਾ ਚੱਲਿਆ।
ਬੇ
ਇਹ ਪੇਡਾ ਕਿਹਦਾ ਹੈ?
ਇਹ ਹੈਗਾ ਕਾਹਦਾ ਪੇਡਾ ਹੋਇਆ ਇਹ ਓਏ, ਪਤਾ ਤੈਨੂੰ?
ਮੈਨੂੰ ਨਹੀਂ ਪਤਾ ਹਜੇ।
ਨਾਸਪਤੀ ਦਾ,
ਨਾਸ਼ਪਤੀ।
ਹੂੰ, ਕੇਨੂ ਦਾ।
ਅਮਰੂਦ ਦੇਖਣ ਤੋਂ ਬਾਅਦ ਫਿਰ ਅਸੀਂ ਆਪਣੀ ਦੇਖੀ ਚਿੱਬੜਾਂ ਵਾਲੀ ਬੇਬੇ ਆ ਰਹੀ ਹੈ, ਦੇਖੋ ਲੈ ਕੇ ਚਿੱਬੜ,
ਦੇਖੀ ਉਹ ਗੇੜਾ ਖਾ ਗਈ ਦੀ ਬੁੜੀ, ਚੱਬੜ ਲੈ ਕੇ ਆ ਰਹੀ ਹੈ ਬੁੜੀ ਦੇਖੋ।
ਤੇ ਅੱਜ ਚਟਣੀ ਖਾਣੀ ਅਸੀਂ ਨੇ।
ਸਾਡੇ ਪੂਰੀ ਦੁਨੀਆ ਦੇ।
ਰੋਮੀ ਹੋਰੀ ਕਹਿੰਦੇ ਬਸ ਕੈਮਰਾ ਕੱਟ ਮੈਂ
ਕੀ ਦੇਖੂ?
ਆਹ ਦੇਖ ਲੁਕ ਰਿਹਾ।
ਨਿੰਬੂ ਦੇ।
ਰੋਮੀ ਕਹਿੰਦਾ ਬੇਬੇ ਅੱਜ ਪੂਰੀ ਦੁਨੀਆ ਦੇਖੂ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ। Thanks for watching. ਖੁਸ਼ ਰਹੋ, ਆਬਾਦ ਰਹੋ।
ਮੋਟਰਸਾਈਕਲ ਲਿਆਉਣਾ। ਗੋ ਗੋ ਗੋ।